ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਦੋਸਤੋ, ਅੱਜ ਹਾਜ਼ਰ ਹਾਂ ਲੈ ਕੇ ਤੁਹਾਡੇ ਲਈ ਇੱਕ ਨਵੀਂ ਵੀਡੀਓ।
ਸਤਿ ਸ਼੍ਰੀ ਅਕਾਲ।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੁਰਾਣੇ ਪੰਜਾਬ ਦੇ ਇੱਕ ਐਦਾਂ ਦੇ ਸ਼ੌਂਕ ਦੇ ਬਾਰੇ ਗੱਲ ਕਰਾਂਗੇ ਜੋ ਪਹਿਲਾਂ ਹਰ ਇੱਕ ਪਿੰਡ ਦੇ ਵਿੱਚ ਆਮ ਹੁੰਦਾ ਸੀ ਤੇ ਹੌਲੀ-ਹੌਲੀ ਸਮੇਂ ਦੇ ਨਾਲ-ਨਾਲ ਜਿਵੇਂ-ਜਿਵੇਂ ਸਮਾਂ ਤਰੱਕੀ ਕਰਦਾ ਗਿਆ, ਲੋਕ ਅੱਗੇ ਵੱਧਦੇ ਗਏ, ਇਹ ਸ਼ੌਂਕ ਘਟਦਾ ਗਿਆ। ਤੇ ਅਸੀਂ ਗੱਲ ਕਰ ਰਹੇ ਹਾਂ, ਜਿਵੇਂ ਤੁਸੀਂ ਦੇਖ ਕੇ ਅੰਦਾਜ਼ਾ ਲਗਾ ਹੀ ਲਿਆ ਹੋਣਾ, ਅਸੀਂ ਗੱਲ ਕਰ ਰਹੇ ਹਾਂ ਕਬੂਤਰਬਾਜੀ ਦੇ ਬਾਰੇ। ਤੇ ਕਬੂਤਰਬਾਜੀ ਪੁਰਾਣੇ ਪੰਜਾਬ ਦੇ ਵਿੱਚ ਪਹਿਲਾਂ ਹਰ ਪਿੰਡ ਦੇ ਵਿੱਚ ਕਈ, ਤੁਸੀਂ ਮੰਨੋਗੇ, ਪੂਰਾ ਪੂਰਾ ਪਿੰਡ ਵੀ ਕਬੂਤਰਬਾਜੀ ਕਰਿਆ ਕਰਦਾ ਸੀ, ਪਰ ਹੁਣ ਇਹ ਟਾਵਾਂ ਟਾਵਾਂ ਹੀ ਸ਼ੌਂਕ ਰਹਿ ਗਿਆ ਵਾ। ਤੇ ਅੱਜ ਸਾਡੇ ਨਾਲ ਦੋ ਕਬੂਤਰਬਾਜ਼ ਵੀਰ ਨੇ ਜਿਹੜੇ ਕਿ ਬਚਪਨ ਤੋਂ ਹੀ ਕਬੂਤਰਬਾਜੀ ਕਰ ਰਹੇ ਨੇ ਤੇ ਪਹਿਲਾਂ ਇਹਨਾਂ ਦੇ ਪਿਛਲੀਆਂ ਪੀੜ੍ਹੀਆਂ ਵੀ ਇਸੇ ਤਰ੍ਹਾਂ ਕਬੂਤਰਬਾਜੀ ਦੇ ਸ਼ੌਂਕ ਨੂੰ ਪਾਲਦੀਆਂ ਸੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਵੀਰ ਜੀ ਨਾਂ ਕੀ ਆ ਆਪਣਾ?
ਮੇਰਾ ਰਮਨਦੀਪ ਵੀਰੇ।
ਰਮਨਦੀਪ। ਤੇ ਬਾਈ ਜੀ ਸਤਿ ਸ਼੍ਰੀ ਅਕਾਲ, ਨਾਂ ਕੀ ਹੈ ਜੀ ਆਪਣਾ?
ਆਪਣਾ ਨਾਮ ਲਵਪ੍ਰੀਤ ਹੈ ਜੀ।
ਲਵਪ੍ਰੀਤ ਸਿੰਘ, ਠੀਕ ਆ ਜੀ। ਤੇ ਇੱਧਰ ਰਮਨਦੀਪ ਵੀਰ ਨੇ ਆਪਣੇ ਨਾਲ ਤੇ ਲਵਪ੍ਰੀਤ ਵੀਰ ਨੇ ਆਪਣੇ ਨਾਲ। ਤੇ ਬਾਈ ਜੀ, ਕਬੂਤਰਬਾਜੀ ਦਾ ਸ਼ੌਂਕ ਤੁਹਾਨੂੰ ਕਦੋਂ ਤੋਂ ਪਿਆ?
ਸ਼ੁਰੂ ਤੋਂ ਹੀ ਆ ਵੀਰੇ, ਜਦੋਂ ਪੜ੍ਹਾਈ ਕਰਦੇ ਸੀਗੇ, ਪੜ੍ਹਦੇ ਪੜ੍ਹਦੇ ਹੀ ਬਸ ਇੱਧਰ ਨੂੰ ਸ਼ੌਂਕ ਪੈ ਗਿਆ।
ਅੱਛਾ ਜੀ, ਅੱਛਾ ਜੀ। ਤੇ ਇਹ ਮਤਲਬ ਸ਼ੌਂਕ ਪਿਆ ਕਿੱਦਾਂ? ਮਤਲਬ ਜਿਵੇਂ ਤੁਹਾਡੇ ਕੋਈ ਘਰ ਦੇ ਵਿੱਚ ਕਬੂਤਰ ਰੱਖੇ ਹੋਏ ਸੀਗੇ ਘਰ ਦੇ ਵਿੱਚ?
ਇਹ ਯਾਰ ਦੋਸਤ ਦੇ ਰੱਖੇ ਹੋਏ ਸੀਗੇ ਵੀਰੇ, ਆਪਣੇ ਗੁਆਂਢ 'ਚ ਹੀ ਆ ਯਾਰ ਦੋਸਤ।
ਅੱਛਾ, ਦੋਸਤਾਂ ਵਗੈਰਾ ਨੇ ਰੱਖੇ ਸੀ।
ਹਾਂਜੀ ਹਾਂਜੀ।
ਤੇ ਬਾਈ ਜੀ ਤੁਹਾਨੂੰ ਕਿੱਦਾਂ ਸ਼ੌਂਕ ਪਿਆ ਕਬੂਤਰਬਾਜੀ ਦਾ?
ਸਾਡੇ ਜੀ ਪਹਿਲਾਂ ਚਾਚੇ ਨੇ ਰੱਖੇ ਹੋਏ ਸੀਗੇ ਜੀ।
ਅੱਛਾ ਜੀ,
ਤੇ ਜਦੋਂ ਚਾਚਾ ਕਬੂਤਰ ਉਡਾਉਂਦਾ ਹੁੰਦਾ ਸੀਗਾ, ਅਸੀਂ ਮ- ਛੋਟੇ ਛੋਟੇ ਹੁੰਦੇ ਸੀਗੇ, ਅਸੀਂ ਅਸੀਂ ਵੀ ਨਾਲ ਖੜ ਜਾਂਦੇ ਸੀ, ਦੇਖੀ ਜਾਂਦੇ ਸੀਗੇ।
ਹਾਂਜੀ। ਅੱਛਾ ਜੀ,
ਹੌਲੀ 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 ਜਦੋਂ ਸੁਰਤ ਸੰਭਾਲੀ, ਫਿਰ ਹੌਲੀ ਹੌਲੀ ਸ਼ੌਂਕ ਸਾਨੂੰ ਪੈ ਗਿਆ ਤੇ ਚਾਚੇ ਨੇ ਛੱਡਤੇ, ਫਿਰ ਅਸੀਂ ਰੱਖ ਲਏ।
ਹਾਂਜੀ। ਅੱਛਾ ਜੀ।
ਹੁਣ ਰੱਖੇ ਹੋਏ ਨੇ ਹਾਲੇ ਤੱਕ, ਦੇਖੋ ਕਦ ਤੱਕ ਰੱਖਦੇ ਆ।
ਤੇ ਦੋਸਤੋ, ਜਿਵੇਂ ਤੁਹਾਨੂੰ ਪਤਾ ਵਾ ਕਿ ਜਦੋਂ ਆਪਾਂ ਘਰ ਦੇ ਵਿੱਚ ਚਾਹੇ ਆਪਾਂ ਡੌਗ ਵਗੈਰਾ ਰੱਖਦੇ ਆ ਜਾਂ ਆਪਾਂ ਕਬੂਤਰ ਰੱਖਦੇ ਆ, ਤੇ ਉਹਨਾਂ ਦੀ ਬਾਈ ਜੀ ਸਾਂਭ ਸੰਭਾਲ ਬਹੁਤ ਜ਼ਿਆਦਾ ਹੁੰਦੀ ਆ।
ਹਾਂਜੀ।
ਤੇ ਫਿਰ ਤੁਸੀਂ ਇਹਨਾਂ ਦੀ ਸਾਂਭ ਸੰਭਾਲ ਕਿਵੇਂ ਕਰਦੇ ਹੋ? ਮਤਲਬ ਸਾਨੂੰ ਕੁਝ ਦੱਸੋ ਵੀ ਇਹਨਾਂ ਨੂੰ ਖਾਣ ਪੀਣ ਨੂੰ ਜੋ ਕੀ ਕੀ ਪਾਉਂਦੇ ਕੀ ਹੋ ਇਹਨਾਂ ਨੂੰ ਖਾਣ ਪੀਣ ਨੂੰ?
ਖਾਣ ਪੀਣ ਨੂੰ ਦੇਖੋ ਜੀ, ਇੱਕ ਤਾਂ ਆਪਣੀ ਕਣਕ ਹੋ ਗਈ ਜੀ, ਕਣਕ ਹੋ ਗਈ, ਸਰ੍ਹੋਂ ਹੋ ਗਈ ਜੀ, ਬਾਕੀ ਦਾਲਾਂ ਹੋ ਗਈਆਂ ਜੀ, ਮੱਕੀ ਹੋ ਗਈ, ਆਪਣਾ ਗੁੱਲੀ ਡੰਡਾ ਹੋ ਗਿਆ ਜੀ।
ਕਣਕ ਪਾਉਂਦੇ ਹੋ? ਅੱਛਾ ਜੀ, ਠੀਕ ਆ ਜੀ। ਅੱਛਾ ਜੀ। ਮਤਲਬ ਜਿਹੜੇ ਅਨਾਜ ਨੇ ਆਪਾਂ ਕਿਸੇ ਵੀ ਤਰ੍ਹਾਂ ਦਾ ਅਨਾਜ ਦਾਣਾ ਪਾ ਸਕਦੇ ਹਾਂ।
ਹਾਂਜੀ।
ਅੱਛਾ ਜੀ। ਤੇ ਉਹ ਮਤਲਬ ਜਿਵੇਂ ਸਾਬਤੇ ਦਾਣੇ ਪੈ ਜਾਂਦੇ ਨੇ ਜਾਂ ਸਾਫ਼ ਸੂਕੇ ਪਾਣੇ ਪੈਂਦੇ ਆ?
ਤੇ ਬਸ। ਨਹੀਂ ਨਹੀਂ, ਸਾਫ਼ ਤੇ ਪਾਉਣੇ ਪਾਉਣੇ ਪੈਂਦੇ ਆ ਜੀ।
ਸਾਬਤੇ ਪੈ ਜਾਂਦੇ ਨੇ।
ਹਾਂਜੀ ਹਾਂਜੀ।
ਅੱਛਾ। ਕਈ ਲੋਕਾਂ ਤੋਂ ਆਪਾਂ ਪਿੰਡਾਂ 'ਚ ਵੀ ਸੁਣਦੇ ਹਾਂ ਵੀ ਕਹਿੰਦੇ ਕਬੂਤਰ ਰੱਖਣੇ ਮਾੜੇ ਹੁੰਦੇ ਨੇ, ਬਈ ਘਰ ਦੇ ਵਿੱਚ ਉਜਾੜਾ ਪਾਉਂਦੇ ਨੇ। ਕੀ ਕੋਈ ਐਦਾਂ ਦੀ ਗੱਲਬਾਤ ਹੈ? ਸਾਡੇ ਦਰਸ਼ਕਾਂ ਨੂੰ ਦੱਸੋ ਕਿ ਕੋਈ ਐਦਾਂ ਦੀ ਗੱਲਬਾਤ ਹੈ, ਇਹ ਮਾੜੇ ਹੁੰਦੇ ਨੇ ਜਾਂ ਐਦਾਂ ਦਾ ਕੁਝ ਤੁਹਾਡੇ ਨਾਲ ਹੋਇਆ ਹੋਵੇ?
ਦੇਖੋ ਜੀ, ਲੋਕਾਂ ਦੀਆਂ ਗੱਲਾਂ ਨੇ, ਜਿਨ੍ਹਾਂ ਵਾਸਤੇ ਜਿਨ੍ਹਾਂ ਰੱਖਿਆ, ਜਿਨ੍ਹਾਂ ਨੂੰ ਠੀਕ ਆ ਜੀ, ਉਹਨਾਂ ਨੂੰ ਤਾਂ ਠੀਕ ਲੱਗਦੇ ਨੇ, ਜਿਨ੍ਹਾਂ ਨੇ ਨਹੀਂ ਰੱਖਿਆ ਉਹ ਚਲੋ ਪਹਿਲਾਂ ਅਗਲਾ ਕਹਿੰਦੇ ਸੀਗੇ, ਕਹਿੰਦੇ ਹੁੰਦੇ ਆ ਭੇਡ ਚਾਲ ਆ ਜੀ, ਜਿਹੜੀ ਇੱਕ ਵਾਰ ਗੱਲ ਕਹਿ ਦਿੱਤੀ ਬਸ ਅਗਲੇ ਨੇ ਫੜ ਲਈ।
ਹਾਂਜੀ।
ਜਿਨ੍ਹਾਂ ਨੇ ਰੱਖਿਆ, ਜਿਨ੍ਹਾਂ ਦਾ ਸ਼ੌਂਕ ਆ ਜੀ, ਉਹਨਾਂ ਨੂੰ ਪਤਾ ਵੀ ਚੰਗੇ ਜਾਂ ਮਾੜੇ ਆ ਜੀ।
ਯਾਨੀ ਕਿ ਐਦਾਂ ਦੀ ਤੁਹਾਡੇ ਨਾਲ ਕੋਈ ਐਦਾਂ ਦੀ ਗੱਲਬਾਤ ਨਹੀਂ ਹੋਈ?
ਨਾ ਜੀ, ਆਪਣੇ ਨਾਲ ਕੋਈ ਗੱਲਬਾਤ ਨਹੀਂ ਇੱਦਾਂ, ਆਪਣੇ ਆਪਣੇ ਘੱਟੋ ਘੱਟ ਨਹੀਂ ਹੋ ਗਏ ਹੋਣੇ ਵੀਹ ਪੱਚੀ ਸਾਲ ਹੋ ਗਏ ਹੋਣੇ ਜੀ ਰੱਖਿਆ ਨੂੰ, ਇੱਦਾਂ ਦੀ ਕੋਈ ਗੱਲ ਹੈ ਨਹੀਂ ਨਾ।
ਅੱਛਾ ਜੀ। ਤੇ ਦੋਸਤੋ ਹੁਣ ਦੇਖੋ ਇਹਨਾਂ ਦੀ ਉਮਰ ਵੀ ਪੱਚੀ ਛੱਬੀ ਸਾਲ ਦੇ ਆਸ-ਪਾਸ ਆ ਤੇ ਇਹਨਾਂ ਦੀਆਂ ਜਿਹੜੀਆਂ ਪਹਿਲਾਂ ਪੀੜ੍ਹੀਆਂ ਸੀਗੀਆਂ, ਬਜ਼ੁਰਗ ਸੀਗੇ, ਉਹ ਵੀ ਸਾਰੇ ਕਬੂਤਰਬਾਜ਼ ਸੀਗੇ। ਤੇ ਬਾਈ ਜੀ ਤੁਸੀਂ ਇੱਕ ਗੱਲ ਦੱਸੋ ਕਿ ਮਤਲਬ ਜਿਹੜੇ ਜਿਵੇਂ ਬਾਈ ਜੀ ਨੇ ਵੀ ਦੱਸਿਆ ਆਪਾਂ ਨੂੰ ਕਿ ਜਿਵੇਂ ਲੋਕੀ ਪਿੰਡਾਂ ਦੇ ਵਿੱਚ, ਜ਼ਿਆਦਾਤਰ ਪਿੰਡਾਂ ਦੇ ਵਿੱਚ ਕਹਿੰਦੇ ਨੇ ਕਿ ਕਬੂਤਰ ਰੱਖਣੇ ਮਾੜੇ ਹੁੰਦੇ ਨੇ, ਹਨਾ, ਵੀ ਘਰ ਦੇ ਵਿੱਚ ਉਜਾੜਾ ਪਾਉਂਦੇ ਨੇ, ਕੀ ਇਹ ਗੱਲ ਸੱਚ ਆ ਜਾਂ ਤੁਹਾਡੇ ਨਾਲ ਕੁਛ ਐਦਾਂ ਦਾ ਕੁਛ ਕਦੇ ਹੋਇਆ ਹੋਵੇ ਕਿ ਤੁਹਾਨੂੰ ਲੱਗੇ ਕਿ ਕਬੂਤਰ ਰੱਖਣੇ ਮਾੜੇ ਨੇ?
ਹਾਂਜੀ। ਨਹੀਂ ਵੀਰੇ, ਉਹ ਇਹੋ ਜਿਹੀ ਤਾਂ ਨਹੀਂ ਕੋਈ ਗੱਲ ਹੈਗੀ।
ਅੱਛਾ ਜੀ।
ਜੇ ਕੰਮ ਕਰਾਂਗੇ, ਕੰਮ ਕਰਦੇ ਕਰਦੇ ਵਿੱਚ ਇਹਨਾਂ ਦੇ ਨਾਲ ਪਿਆਰ ਆ ਸਾਡਾ ਬਣਿਆ ਹੋਇਆ।
ਹਾਂਜੀ ਹਾਂ।
ਜਿਹੜੇ ਬੰਦੇ ਨੇ ਵਿਹਲਾ ਰਹਿਣਾ, ਉਹਦੇ ਲਈ ਤਾਂ ਉਜਾੜ ਹੀ ਆ।
ਹੂੰ ਹੂੰ। ਹਾਂ, ਇਹ ਗੱਲ ਸਹੀ ਆ ਵੀ ਅਗਰ ਤੁਸੀਂ ਮੰਨ ਲਓ ਵੀ ਤੁਸੀਂ ਕੋਈ ਕੰਮ ਕਰ ਹੀ ਨਹੀਂ ਰਹੇ, ਤੁਸੀਂ ਕੋਈ ਜੌਬ ਨਹੀਂ ਕਰ ਰਹੇ ਜਾਂ ਆਪਣਾ ਕਾਰੋਬਾਰ ਤੁਸੀਂ ਨਹੀਂ ਕਰ ਰਹੇ, ਤੁਸੀਂ ਸਾਰਾ ਦਿਨ ਹੀ ਕਬੂਤਰਾਂ ਦੇ ਵਿੱਚ ਤੁਸੀਂ ਲੱਗੇ ਰਹੋਗੇ ਤਾਂ ਫਿਰ ਉਹ ਤਾਂ ਉਜਾੜ ਹੀ ਹੈ ਨਾ ਇੱਕ, ਕਿਉਂਕਿ ਉਹ ਆਮਦਨ ਨਹੀਂ ਕਿਸੇ ਪਾਸਿਓਂ ਵੀ ਹੋਣੀ।
ਹਾਂ ਹਾਂ ਵੀਰੇ। ਹਾਂਜੀ ਹਾਂਜੀ।
ਪਰ ਜੇ ਤੁਸੀਂ ਮੰਨ ਲਓ ਵੀ ਆਪਣੀ ਦਿਹਾੜੀ ਲਾ ਕੇ ਜਾਂ ਆਪਣਾ ਕਾਰੋਬਾਰ ਕਰਕੇ ਸ਼ਾਮ ਨੂੰ ਘਰੇ ਆ ਕੇ ਜਾਂ ਸਵੇਰੇ ਤੁਸੀਂ ਹਨਾ ਕਬੂਤਰਾਂ ਦੀ ਦੇਖਭਾਲ ਕਰ ਲਈ, ਆਪਣਾ ਸ਼ੌਂਕ ਪਗਾ ਲਿਆ, ਤਾਂ ਉਹ ਕੋਈ ਮਾੜੀ ਗੱਲ ਨਹੀਂ ਵੈਸੇ ਹੈਗੀ, ਹਨਾ, ਉਹਨੂੰ ਆਪਾਂ ਮਾੜਾ ਨਹੀਂ ਕਹਿ ਕਹਿ ਸਕਦੇ, ਉਹ ਤਾਂ ਇੱਕ ਸਹੀ ਗੱਲ ਆ, ਉਹਨੂੰ ਮਾੜਾ ਨਹੀਂ ਆਪਾਂ ਕਿਹਾ ਜਾ ਸਕਦਾ।
ਹਾਂਜੀ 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 ਬਿਲਕੁਲ ਜੀ।
ਜੀ ਇੱਕ ਸਾਨੂੰ ਗੱਲ ਦੱਸੋ ਵੀ ਕਈ ਵਾਰ ਹੁੰਦਾ ਕਿ ਆਪਾਂ ਘਰ ਤੋਂ ਬਾਹਰ ਹੁੰਨੇ ਆ ਜਾਂ ਆਪਾਂ ਕਿਸੇ ਕੋਈ ਜ਼ਰੂਰੀ ਕੰਮ ਗਏ ਹੁੰਨੇ ਆ, ਤੇ ਫਿਰ ਇਹਨਾਂ ਦੀ ਤੁਸੀਂ ਦੇਖਭਾਲ ਕਿਵੇਂ ਕਰਦੇ ਹੋ, ਮਤਲਬ ਕਿੱਦਾਂ ਤੁਸੀਂ ਉਹ ਚੀਜ਼ ਨੂੰ ਤੁਸੀਂ ਮੈਨੇਜ ਕਰਦੇ ਹੋ?
ਹਾਂਜੀ। ਦੇਖੋ ਜੀ, ਜੇ ਆਪਾਂ ਕਿਤੇ ਬਾਹਰ ਜਾਣਾ ਵਾ ਜੀ, ਆਪਾਂ ਰਾਤ ਕਿਤੇ ਰਹਿਣਾ ਬਾਹਰ, ਫਿਰ ਘਰ ਦੇ ਫੈਮਿਲੀ ਮਤਲਬ ਵਾਈਫ ਆ ਮੇਰੀ, ਉਹ ਦਾਣਾ ਪਾਣੀ ਸਾਰਾ ਉਹ ਪਾ ਦਿੰਦੀ ਹੈ ਜੀ।
ਹਾਂਜੀ। ਹਾਂਜੀ। ਅੱਛਾ ਜੀ।
ਅਤੇ ਦੇ ਮਤਲਬ ਜਦੋਂ ਮੈਂ ਬਾਹਰ ਹੁੰਦਾ ਦੇਖਭਾਲ ਮੇਰੇ ਕਬੂਤਰਾਂ ਦੀ ਉਹੀ ਕਰਦੀ ਹੈ ਜੀ।
ਠੀਕ ਆ ਜੀ।
ਉਹਦਾ ਜੀ ਬਹੁਤ ਬਹੁਤ ਧੰਨਵਾਦ ਹੈ ਜੀ, ਮੇਰਾ ਸਾਥ ਦਿੰਦੀ ਹੈ ਜੀ ਉਹ।
ਹਾਂਜੀ।
ਅਤੇ ਬਸ ਬਾਕੀ ਜੇ ਘਰੇ ਹੋਈਏ ਫਿਰ ਤਾਂ ਆਪਾਂ ਪਾਉਂਦੇ ਰਹਿੰਦੇ ਹਾਂ ਕਿਉਂਕਿ।
ਯਾਨੀ ਕਿ ਉਹੀ ਗੱਲ ਹੋ ਗਈ ਵੀ ਜਦੋਂ ਕਿ ਆਪਾਂ ਆਪਣੀ ਰੋਟੀ ਲੇਟ ਕਰ ਸਕਦੇ ਹਾਂ, ਪਰ ਆਪਾਂ ਜਿਹੜੇ ਆਪਾਂ ਜਾਨਵਰ ਰੱਖੇ ਨੇ, ਕਬੂਤਰ ਰੱਖੇ ਨੇ, ਤੇ ਉਹਨਾਂ ਨੂੰ ਆਪਾਂ ਨੂੰ ਟਾਈਮ ਸਿਰ ਖਾਣਾ ਦੇਣਾ ਪੈਂਦਾ ਵਾ।
ਹਾਂਜੀ ਹਾਂਜੀ। ਹਾਂਜੀ। ਹਾਂ, ਉਹ ਇਹਨਾਂ ਨੂੰ ਟਾਈਮ 'ਤੇ ਰੋਟੀ ਦੇਣੀ ਪੈਂਦੀ ਹੈ ਜੀ ਇਹਨਾਂ ਨੂੰ।
ਹਾਂਜੀ, ਇਹਨਾਂ ਨੇ ਤਾਂ ਰੋਟੀ ਮੰਗਣੀ ਆ, ਦਾਣਾ ਮੰਗਣਾ ਇਹਨਾਂ ਨੇ।
ਹਾਂਜੀ, ਇਹਨਾਂ ਨੂੰ ਦਾਣਾ ਪਾਣੀ ਟਾਈਮ 'ਤੇ ਪਾਉਣਾ ਜੀ।
ਤੇ
ਆਪਣਾ ਟਾਈਮ ਆਪਾਂ ਕੱਢ ਸਕਦੇ ਹਾਂ, ਪਰ ਇਹਨਾਂ ਦਾ ਟਾਈਮ ਨਹੀਂ, ਇਹਨਾਂ ਦਾ ਉਹੀ ਟਾਈਮ 'ਤੇ ਪਾਉਣੇ ਹੀ ਪੈਂਦੇ ਆ ਜੀ।
ਅੱਛਾ ਜੀ। ਵੀ ਤੁਸੀਂ ਇਹ ਕਬੂਤਰ ਸਿਰਫ ਸ਼ੌਂਕ ਲਈ ਮਤਲਬ ਪਾਲੇ ਹੋਏ ਨੇ ਜਾਂ ਤੁਸੀਂ ਰੱਖਦੇ ਹੋ, ਤੇ ਜਾਂ ਤੁਸੀਂ ਮਤਲਬ ਜਿੱਦਾਂ ਕਹਿੰਦੇ ਇਹਨਾਂ ਦੇ ਕੰਪੀਟੀਸ਼ਨ ਹੁੰਦੇ ਨੇ, ਬਾਜ਼ੀਆਂ ਵਗੈਰਾ ਹੁੰਦੀਆਂ ਨੇ, ਤੁਸੀਂ ਉਹ ਵੀ ਮਤਲਬ ਉਹ ਕਰਦੇ ਹੋ, ਇਹਨਾਂ ਨੂੰ ਲੈ ਕੇ ਜਾਂਦੇ ਹੋ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਲੈ ਕੇ ਜਾਂਦੇ ਹਾਂ ਜੀ ਬਾਜੀ 'ਤੇ। ਮਤਲਬ ਵੀ ਘਰੋਂ ਤਾਂ ਮੈਂ ਥੋੜ੍ਹਾ ਚਿਰ ਹੀ ਹੋਇਆ, ਸਾਲ ਪਿੱਛੇ ਇੱਕ ਸਾਲ ਹੀ ਹੋਇਆ ਘਰੋਂ ਕਬੂਤਰ ਬਾਜੀ ਛੱਡਦਿਆਂ ਨੂੰ।
ਅੱਛਾ ਜੀ।
ਅਤੇ ਉਦੋਂ ਬਾਅਦ ਪਹਿਲਾਂ ਮੈਂ ਸ਼ੰਕਰ ਮੇਰਾ ਚਾਚਾ ਹੁੰਦਾ ਸੀਗਾ ਜੀ, ਉਹਨਾਂ ਮੰਗਾ ਵਾ, ਮੰਗਾ ਸ਼ੰਕਰ ਦਾ ਜੀ, ਮੈਂ ਉਹਦੇ ਕੋਲ ਹੀ ਕਬੂਤਰ ਉਡਾਉਂਦਾ ਸੀਗਾ, ਉਹ ਤੋਂ ਹੀ ਲੈ ਕੇ ਬਾਜੀ ਛੱਡਦਾ ਹੁੰਦਾ ਸੀਗਾ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਕਈ ਵਾਰੀ ਚਲੋ ਬੱਚੇ ਬੁੱਚੇ ਇੱਧਰੋਂ ਮੇਰੇ ਕੋਲ ਹੁੰਦੇ ਆ, ਮੇਰੇ ਕੋਲ ਨਹੀਂ ਟਾਈਮ ਹੁੰਦਾ, ਕੰਮ 'ਤੇ ਹੁੰਦਾ ਜੀ।
ਠੀਕ ਆ ਜੀ।
ਠੀਕ ਹੈ ਜੀ, ਫਿਰ ਆਪਾਂ ਉਹਨਾਂ ਨੂੰ ਦੇ ਦਈਦੇ, ਆਪਾਂ ਉਹਨਾਂ ਤੋਂ ਲੈ ਕੇ ਬਾਜੀ ਛੱਡ ਲਈਦੀ ਆ ਜੀ। ਉਹ ਬਾਜੀਆਂ ਜਿੱਤਦਾ ਵੀ ਆਪਾਂ ਨੂੰ, ਜਿਤਾਉਂਦਾ ਵੀ ਹੈ ਜੀ।
ਠੀਕ ਆ ਜੀ। ਯਾਨੀ ਕਿ ਤੁਹਾਡੇ ਉਸਤਾਦ ਨੇ ਮੰਗਾ ਉਹਨਾਂ ਦਾ ਨਾਮ ਆ ਤੇ ਉਹ ਸ਼ੰਕਰ ਪਿੰਡ ਲੁਧਿਆਣਾ ਤੋਂ ਨੇ।
ਹਾਂਜੀ ਹਾਂਜੀ।
ਠੀਕ ਆ ਜੀ, ਠੀਕ।
ਹਾਂਜੀ, ਉਹਨਾਂ ਕੋਲ ਉਡਾਈ ਦੇ ਆ ਜੀ। ਹੁਣ ਐਤਕੀ ਦੇਖਾਂਗੇ ਜੀ, ਰੱਬ ਮਿਹਰ ਕਰੇ ਘਰੋਂ ਬਾਜੀਆਂ ਛੱਡਾਂਗੇ ਜੀ।
ਹਾਂਜੀ।
ਦੇਖੋ ਜੀ, ਕਬੂਤਰ ਚੋਂ ਰੱਖੇ ਆ, ਉਹ ਆਪਣੇ ਸ਼ੌਕ ਨੂੰ ਰੱਖਿਆ ਜੀ। ਪਹਿਲਾਂ ਕੰਮ ਜ਼ਰੂਰੀ ਆਪਣਾ ਕੰਮ ਜੀ, ਕੰਮ ਕਰੋਗੇ ਤਾਂ ਤਾਂ ਘਰੇ ਖਰਚਾ ਚੱਲੂਗਾ ਜੀ, ਤਾਂ ਆਪਣਾ ਸਾਰਾ ਸਰਕਲ ਲੋਟ ਹੋਊਗਾ ਜੀ।
ਹਾਂਜੀ। ਅੱਛਾ ਜੀ।
ਕਬੂਤਰ ਦਾ ਵੀ ਸ਼ੌਂਕ ਪੂਰਾ ਕਰੋ, ਕਬੂਤਰਾਂ ਦਾ ਟਾਈਮ ਵੀ ਕੱਢੋ, ਪਰ ਕੰਮ ਜ਼ਰੂਰੀ ਹੈ ਜੀ।
ਹਾਂਜੀ।
ਕੰਮ ਕਰੋ ਤਾਂ ਘਰੇ ਕੁਛ ਨਹੀਂ ਗਾ ਜੀ।
ਹਾਂਜੀ।
ਆਪਾਂ ਕੰਮ ਹੀ ਨਹੀਂ ਕਰਨਾ ਜੀ, ਆਪਾਂ ਵਿਹਲੇ ਰਹਿਣਾ ਘਰੇ, ਤਾਂ ਫਿਰ ਆਪੇ ਉਜਾੜ ਹੋਣਾ ਜੀ।
ਹਾਂਜੀ। ਹਾਂ, ਇਹ ਤੁਹਾਡੀ ਗੱਲ ਬਿਲਕੁਲ ਸਹੀ ਆ ਕਿ ਕੰਮ ਨੂੰ ਪਹਿਲ ਦੇਣੀ ਚਾਹੀਦੀ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਕੰਮ ਨੂੰ ਪਹਿਲ ਦੇਣੀ ਚਾਹੀਦੀ ਹੈ ਜੀ। ਉਸ ਤੋਂ ਬਾਅਦ ਸ਼ੌਂਕ ਕਰੋ ਪੂਰਾ ਆਪਣਾ, ਕੰਮ ਵੀ ਕਰੋ ਜੀ।
ਠੀਕ ਆ ਜੀ। ਤੇ ਲਵਪ੍ਰੀਤ ਜੀ, ਸਾਨੂੰ ਇੱਕ ਗੱਲ ਦੱਸੋ ਕਿ ਇਹਨਾਂ ਨੂੰ ਤੁਸੀਂ, ਇਹ ਬਿਮਾਰ ਵਗੈਰਾ ਵੀ ਹੁੰਦੇ ਹੋਣਗੇ, ਫਿਰ ਤੁਸੀਂ ਇਹਨਾਂ ਦੀ ਦੇਖਭਾਲ ਕਿਵੇਂ ਕਰਦੇ ਹੋ, ਬਿਮਾਰੀ ਵਗੈਰਾ ਤੋਂ ਕਿਵੇਂ ਬਚਾਉਂਦੇ ਹੋ?
ਹਾਂਜੀ ਹਾਂਜੀ। ਬਿਮਾਰੀ ਤੋਂ ਜੀ ਦੇਖੋ ਜੀ, ਆਪਾਂ ਦਵਾਈ ਦੇਈਦੀ ਆ ਹਰੇਕ ਤਰ੍ਹਾਂ ਦੀ, ਜਿਹੜੀ ਬਿਮਾਰੀ ਹੋਵੇ ਉਹ ਹਰੇਕ ਤਰ੍ਹਾਂ ਦੀ ਦਵਾਈ ਮਿਲਦੀ ਹੈ ਜੀ ਇਹਨਾਂ ਦੀ।
ਅੱਛਾ ਜੀ।
ਫਿਰ ਉਹ ਲਿਆ ਕੇ ਦਵਾਈ ਅਸੀਂ ਦਿੰਦੇ ਹਾਂ, ਦੇਖਭਾਲ ਕਰਦੇ ਹਾਂ ਜੀ, ਸਾਂਭ ਕਰਨੀ ਪੈਂਦੀ ਆ।
ਠੀਕ ਆ ਜੀ।
ਤਿੰਨ ਟਾਈਮ ਇਹਨਾਂ ਦਾ ਧਿਆਨ ਰੱਖਣਾ ਪੈਂਦਾ ਜੀ, ਆਪਣੇ ਨਾਲੋਂ ਵੱਧ ਧਿਆਨ ਇਹਨਾਂ ਦਾ ਰੱਖਣਾ ਪੈਂਦਾ ਜੀ।
ਅੱਛਾ ਜੀ। ਜੇ ਜਿਵੇਂ ਮਤਲਬ ਤੁਹਾਨੂੰ ਪਤਾ ਕਿਵੇਂ ਲੱਗਦਾ ਵਾ ਕਿ ਕਬੂਤਰ ਬਿਮਾਰ ਆ, ਜਿਵੇਂ ਕੋਈ ਬੁਖਾਰ ਹੋ ਗਿਆ ਜਾਂ ਕਬੂਤਰ ਨਹੀਂ ਖਾ ਰਿਹਾ, ਦਾਣਾ ਨਹੀਂ ਖਾ ਰਿਹਾ, ਤੁਹਾਨੂੰ ਕਿਵੇਂ ਪਤਾ ਲੱਗਦਾ ਇਹ ਚੀਜ਼ਾਂ ਦਾ?
ਇਹ ਚੀਜ਼ਾਂ ਜਦੋਂ ਕਬੂਤਰ, ਹੁਣ ਦੇਖੋ ਜੀ, ਆਹ ਪਿੰਜਰੇ ਵਿੱਚ ਕਬੂਤਰ ਬਿਲਕੁਲ ਤੰਦਰੁਸਤੀ ਬੈਠੇ ਮਸਤ ਫਿਰਦੇ ਨੇ ਜੀ।
ਅੱਛਾ ਜੀ।
ਜਦੋਂ ਕਬੂਤਰ ਢਿੱਲਾ ਮਿੱਸਾ ਹੋ ਜਾਂਦਾ ਜੀ, ਇਕੱਠਾ ਹੋ ਕੇ ਬਹਿਣ ਲੱਗ ਜਾਂਦਾ ਜੀ, ਸਾਈਡ ਤੇ ਹੋ ਕੇ ਬਹਿ ਜਾਂਦਾ, ਆਪਣਾ ਅਲੱਗ ਰਹਿੰਦਾ, ਕਬੂਤਰਾਂ ਤੋਂ ਅਲੱਗ ਵੱਖਰਾ ਦੀਦਾ ਜੀ ਉਹ।
ਅੱਛਾ ਜੀ।
ਉਹ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਬੂਤਰ ਨੂੰ ਕੋਈ ਨਾ ਕੋਈ ਨੁਕਸ ਹੈਗਾ ਜੀ।
ਫਿਰ ਤੁਸੀਂ ਦਵਾਈ ਦੇ ਦਿੰਦੇ ਹੋ ਕਬੂਤਰ ਨੂੰ?
ਹਾਂਜੀ ਹਾਂਜੀ
ਤੇ ਮਤਲਬ ਜਿਵੇਂ ਆਪਾਂ ਇੱਕ ਛੋਟੇ ਬੱਚੇ ਦੀ ਦੇਖਭਾਲ ਕਰਦੇ ਆ, ਉਸੇ ਤਰ੍ਹਾਂ ਆਪਾਂ ਨੂੰ ਕਬੂਤਰਾਂ ਦੀ ਵੀ ਦੇਖਭਾਲ ਕਰਨੀ ਪੈਂਦੀ ਆ।
ਹਾਂਜੀ ਹਾਂਜੀ
ਤੇ ਦੋਸਤੋ, ਇਹ ਕੰਮ ਕੋਈ ਸੌਖਾ ਨਹੀਂ ਹੈਗਾ।
ਹਾਂਜੀ ਹਾਂਜੀ।
ਕਿਹਾ ਜਾਂਦਾ ਨਾ ਵੀ ਸ਼ੌਂਕ ਨੂੰ ਪੁਗਾਉਣਾ ਕੋਈ ਸੌਖਾ ਨਹੀਂ ਹੁੰਦਾ ਹੈਗਾ। ਤੇ ਜਿਵੇਂ ਤੁਸੀਂ ਕਹਿੰਦੇ ਹੋ ਵੀ ਕਹਿੰਦੇ ਆ ਕਿ ਤਿੰਨ ਸੌ ਦੋ ਦਾ ਪਰਚਾ ਤੇ ਕਬੂਤਰਾਂ ਦਾ ਖਰਚਾ ਕੋਈ ਕੋਈ ਉਹ ਚੱਕ ਸਕਦਾ ਵਾ, ਉਹੀ ਗੱਲ ਆ ਵੀ ਸ਼ੌਂਕ ਨੂੰ ਜਿਹੜਾ ਪੁਗਾਉਣਾ ਵਾ ਸੌਖਾ ਕੰਮ ਨਹੀਂ ਹੈਗਾ ਸ਼ੌਂਕ ਨੂੰ ਪੁਗਾਉਣਾ।
ਨਹੀਂ ਨਹੀਂ, ਸੌਖਾ ਨਹੀਂ ਗਾ ਜੀ।
ਤੇ ਇਹਨਾਂ ਦੀ ਬੱਚਿਆਂ ਦੀ ਤਰ੍ਹਾਂ ਦੇਖਭਾਲ ਵੀ ਕਰਨੀ ਪੈਂਦੀ ਆ। ਜਿਹੜੇ ਵੀ ਕਬੂਤਰਬਾਜ਼ ਵੀਰ ਆਪਣੀ ਵੀਡੀਓ ਦੇਖ ਰਹੇ ਨੇ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਬਾਈ ਜੀ, ਤੁਸੀਂ ਇਹ ਪਿੰਜਰੇ ਦੇ ਵਿੱਚ ਤੁਸੀਂ ਦੇਖੋ ਦਰਸ਼ਕੋ, ਇਹਨਾਂ ਨੇ ਕਬੂਤਰ ਰੱਖੇ ਹੋਏ ਨੇ ਤੇ ਬੜਾ ਹੀ ਸੋਹਣਾ ਪਿੰਜਰਾ ਲੱਗ ਰਿਹਾ ਵਾ। ਬਾਈ ਜੀ, ਇਹ ਰੈਡੀਮੇਡ ਮਿਲਿਆ ਜਾਂ ਮਤਲਬ ਤੁਸੀਂ ਇਹ ਬਣਾਇਆ ਹੋਇਆ ਕਿੱਦਾਂ ਜੀ ਇਹ ਘਰ ਤੋਂ?
ਨਹੀਂ, ਇਹ ਜੀ ਖੁਦ ਆਪ ਬਣਾਇਆ ਜੀ ਪਿੰਜਰਾ ਇਹ।
ਅੱਛਾ, ਤੁਸੀਂ ਆਪ ਤਿਆਰ ਕਰਦੇ ਹੋ ਪਿੰਜਰੇ?
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਤੇ ਇਹ ਬਾਈ ਜੀ ਵੈਸੇ ਫਰਨੀਚਰ ਦਾ ਕੰਮ ਕਰਦੇ ਨੇ, ਤੇ ਫਰਨੀਚਰ ਦਾ ਕੰਮ ਜਿੱਦਾਂ ਕਿਸੇ ਵੀ ਤਰ੍ਹਾਂ ਦਾ ਫਰਨੀਚਰ ਦਾ ਕੰਮ ਹੋਵੇ, ਮਾਡਰਨ ਕਿਚਨ ਵਗੈਰਾ ਹੋਣ, ਅਗਰ ਕਿਸੇ ਨੇ ਕੰਮ ਕਰਾਉਣਾ ਹੋਵੇ ਤਾਂ ਉਹ ਵੀ ਇਹਨਾਂ ਦਾ ਨੰਬਰ ਪ੍ਰੋਵਾਈਡ ਕਰ ਦਾਂਗੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਬਾਜ਼ਾਰ ਨਾਲੋਂ ਸਹੀ ਰੇਟ ਤੇ ਤੁਹਾਨੂੰ ਕੰਮ ਕਰਕੇ ਦੇਣਗੇ। ਤੇ ਬਾਕੀ ਬਾਈ ਜੀ, ਇਹ ਪਿੰਜਰੇ ਬਾਰੇ ਦੱਸੋ ਤੁਸੀਂ, ਇਹ ਸਿਰਫ ਆਪਣੇ ਵਾਸਤੇ ਬਣਾਇਆ ਜੀ?
ਹਾਂਜੀ, ਇਹ ਤਾਂ ਆਪਣੇ ਵਾਸਤੇ ਬਣਾਇਆ, ਕੋਈ ਬਾਜੀ ਬੂਜੀ ਤੇ ਅਸੀਂ ਜਾਂਦੇ ਹਾਂ ਜੀ, ਲੈ ਕੇ ਜਾਂਦੇ ਹਾਂ ਜੀ, ਸਾਨੂੰ ਲੋੜ ਪੈਂਦੀ ਹੈ ਜੀ ਇਹਦੀ।
ਠੀਕ ਆ ਜੀ। ਠੀਕ ਆ ਜੀ।
ਮਤਲਬ ਅਸੀਂ ਸੇਲ ਵੀ ਕਰਦੇ ਹਾਂ ਜੀ, ਚਾਰ ਪੰਜ ਪਿੰਜਰੇ ਸੇਲ ਕਰ ਚੁੱਕੇ ਹਾਂ ਜੀ ਅਸੀਂ।
ਅੱਛਾ ਜੀ।
ਅਸੀਂ ਜੋੜ ਵੀ ਬਣਾਈ ਦੀ ਆ, ਸਿੰਗਲ ਵੀ ਬਣਾਈ ਦੀ ਆ। ਜਿਹੜੇ ਬੰਦਾ ਮਤਲਬ ਜਿਹਨੂੰ ਲੋੜ ਆ, ਸਿੰਗਲ ਦੀ ਲੋੜ ਆ ਜੀ ਸਿੰਗਲ ਬਣਾ ਦਈਦਾ, ਕਿਸੇ ਨੂੰ ਜੋੜ ਦੀ ਲੋੜ ਆ ਜੀ ਜੋੜ ਬਣਾ ਦਈਦੀ ਆ ਜੀ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਜੇ ਕਿਸੇ ਨੇ ਬਣਵਾਉਣਾ ਫੋਨ ਕਰ ਦਿਓ ਜੀ, ਆਪਾਂ ਬਣਾ ਕੇ ਦੇ ਦਾਂਗੇ ਪਿੰਜਰਾ ਕੋਈ।
ਤੇ ਦਰਸ਼ਕੋ, ਤੁਸੀਂ ਪਿੰਜਰਾ ਦੇਖਿਆ, ਬਹੁਤ ਸੋਹਣਾ ਵਾ। ਅਗਰ ਕਿਸੇ ਨੂੰ ਲੋੜ ਹੋਈ ਤਾਂ ਤੁਹਾਨੂੰ ਨੰਬਰ ਦੇ ਦਾਂਗੇ, ਜਿਸੇ ਜੇ ਕਿਸੇ ਨੇ ਬਣਵਾਉਣਾ ਹੋਇਆ ਤਾਂ ਸਹੀ ਰੇਟ ਤੇ ਮਾਰਕੀਟ ਦੇ ਨਾਲੋਂ ਤੁਹਾਨੂੰ ਉਹ ਵੀ ਇਹ ਤਿਆਰ ਕਰਕੇ ਬਾਈ ਜੀ ਦੇ ਦੇਣਗੇ। ਤੇ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ। ਤੇ ਦੋਸਤੋ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਸਾਡੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਜਾਣਕਾਰੀ ਦੇ ਨਾਲ। ਧੰਨਵਾਦ।